ਬਹੁਤ ਸਾਰੇ ਲੋਕ ਇਹ ਵੀ ਕੰਪਲੇਂਟ ਕਰਦੇ ਹੈ ਕਿ ਜੇ ਕਿਤੇ ਚੌਂਕੜੀ ਮਾਰ ਕੇ ਬਹਿਣਾ ਪੈ ਜਾਵੇ, ਮੰਨ ਲਓ ਕਿਸੇ ਪਾਠ 'ਤੇ ਗਏ, ਕਿਸੇ ਧਾਰਮਿਕ ਸਮਾਗਮ 'ਤੇ ਗਏ, ਤਾਂ ਬਹੁਤੀ ਦੇਰ ਚੌਂਕੜੀ ਮਾਰ ਕੇ ਬਹਿ ਨਹੀਂ ਸਕਦੇ। ਕਈ ਲੋਕ ਕਹਿੰਦੇ ਵੀ ਪੈਰ ਸੌਂ ਜਾਂਦੇ ਆ, ਲੱਤਾਂ ਸੌਂ ਜਾਂਦੀਆਂ ਨੇ। ਉਹਦਾ ਕਾਰਨ ਕੀ ਹੈ? ਉਹਦਾ ਹੱਲ ਹੈਗਾ ਆਯੁਰਵੇਦਾ 'ਚ?
ਉਹਦਾ ਹੱਲ ਹੈਗਾ। ਉਹਦਾ ਕਾਰਨ ਕੀ ਹੋਣਾ ਜੀ, ਬਾਡੀ ਦੇ ਵਿੱਚ ਵੀਕਨੈਸ ਆ ਸਿੰਪਲ, ਕਿਉਂਕਿ ਸਾਡੀਆਂ ਨਸਾਂ ਦੀ ਵੀਕਨੈਸ ਹੈ। ਇਹਨੂੰ ਨਾੜੀ ਸਿਸਟਮ ਦੀ ਕਮਜ਼ੋਰੀ ਅਸੀਂ ਕਹਿੰਦੇ ਹਾਂ। ਇਹਦੇ ਵਾਸਤੇ ਸਭ ਤੋਂ ਵਧੀਆ ਇੱਕ ਮੈਂ ਪਹਿਲਾਂ ਫਾਰਮੂਲਾ ਦੱਸਿਆ ਸੀ ਆਂਵਲੇ ਦਾ ਤੇ ਅਸ਼ਵਗੰਧਾ ਦਾ। ਰਾਤ ਨੂੰ ਆਂਵਲਾ ਭਿਓ ਦਿਓ, ਸਵੇਰੇ ਪੀ ਲਓ, ਸਵੇਰੇ ਅਸ਼ਵਗੰਧਾ ਭਿਓ ਦਿਓ, ਸ਼ਾਮ ਨੂੰ ਪੀ ਲਓ। ਇਹ ਬਹੁਤ ਰਿਜ਼ਲਟ ਵਧੀਆ ਆਉਂਦਾ। ਦੂਜੀ ਚੀਜ਼ ਇਹਦੇ ਵਾਸਤੇ ਅਗਰ ਹੋ ਸਕੇ ਤਾਂ ਬਦਾਮ ਦਾ ਤੇਲ। ਹੁਣ ਕਈ ਲੋਕ ਮੈਨੂੰ ਕਮੈਂਟ 'ਚ ਪਾ ਦਿੰਦੇ ਨੇ, ਗੋਇਲ ਸਾਹਿਬ ਤੁਸੀਂ ਤਾਂ ਪੀ ਲਓਗੇ ਬਦਾਮ, ਅਸੀਂ ਗਰੀਬ ਕਿੱਧਰ ਨੂੰ ਜਾਈਏ? ਦੇਖੋ ਬੜੀ ਗੱਲ ਹੈ ਉਹਨਾਂ ਦੀ, ਇਹ ਗੱਲ ਕਹਿਣੀ ਵੀ ਚਾਹੀਦੀ ਆ ਵੀ ਬਦਾਮ ਦਾ ਤੇਲ ਅਗਰ ਇੱਕ ਚਮਚਾ ਰੋਜ਼ ਰਾਤ ਨੂੰ ਪਾਣੀ ਦੁੱਧ ਦੇ ਵਿੱਚ, ਗਰਮ ਗਰਮ ਦੁੱਧ 'ਚ ਪਾ ਕੇ ਉਹ 'ਚ ਅੱਧਾ ਕੁ ਚਮਚਾ ਹਲਦੀ ਪਾ ਕੇ ਪੀਣੀ ਸ਼ੁਰੂ ਕਰ ਦਿਓ, ਜਿੰਨੀ ਮਰਜ਼ੀ ਚੌਂਕੜੀ ਮਾਰ ਲਿਓ, ਮਹੀਨੇ ਬਾਅਦ ਲੱਤਾਂ ਨਹੀਂ ਸੌਂਦੀਆਂ, ਬਾਹਾਂ ਨਹੀਂ ਸੌਂਦੀਆਂ। ਔਰ ਤੀਸਰੀ ਚੀਜ਼, ਜੇ ਕੋਈ ਬਹੁਤ ਜ਼ਿਆਦਾ ਬੰਦਾ ਕਹਿੰਦਾ ਵੀ ਮੇਰੇ ਤਾਂ ਪਹੁੰਚ ਤੋਂ ਬਾਹਰ ਆ, ਵੀ ਦੇਸੀ ਮੈਂ ਨਹੀਂ ਲੈ ਸਕਦਾ, ਨਾ ਦੇਸੀ ਘਿਓ ਖਾ ਸਕਦਾ, ਨਾ ਮੈਂ ਬਦਾਮਾਂ ਦਾ ਤੇਲ ਲੈ ਸਕਦਾ, ਅਤੇ ਉਹਦੇ ਵਾਸਤੇ ਕੁਦਰਤ ਨੇ ਬਹੁਤ ਵਧੀਆ ਕੀਤਾ ਕਿ ਜਿਹੜਾ ਸਰ੍ਹੋਂ ਦਾ ਤੇਲ ਆ ਉਹਨੂੰ ਗਰਮ ਪਾਣੀ ਦੇ ਵਿੱਚ 10 ਕੁ ਬੂੰਦਾਂ ਪਾ ਕੇ ਰਾਤ ਨੂੰ ਪੀ ਲਵੇ, ਉਹ ਵੀ ਬਹੁਤ ਅਸਰ ਕਰਦਾ ਇਸ ਚੀਜ਼ ਦੇ ਉੱਤੇ।